ਅੱਜ ਕੱਲ੍ਹ ਤਾਂ ਵੈਸੇ ਵੀ ਹਰ ਮਨੁੱਖ ਆਪਣੇ ਤੱਕ ਸੀਮਤ ਹੋ ਗਿਆ ਏ। ਮੈਂ ਕੱਲ੍ਹ ਵੀ ਇਹ ਗੱਲ ਕੀਤੀ ਸੀ, ਭਾਈ ਮਣੀ ਸਿੰਘ ਜੀ ਨੇ ਗ੍ਰੰਥੀ ਦੀ ਸੇਵਾ ਨਿਭਾਈ ਹੈ। ਬਜ਼ੁਰਗੋ, ਮੈਂ ਫਿਰ ਇੱਕ ਲਫ਼ਜ਼ ਇੱਥੇ ਕਹਿਣਾ ਚਾਹਾਂਗਾ ਦੋ ਕੁ ਮਿੰਟ ਦੇ ਲਈ, ਗ੍ਰੰਥੀ, ਸੇਵਾਦਾਰ, ਪ੍ਰਚਾਰਕ, ਰਾਗੀ, ਢਾਡੀ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਨਹੀਂ ਮਿਲਣੇ ਜੇ ਆਪਾਂ ਇਹਨਾਂ ਦੇ ਆਰਥਿਕ ਪੱਖ ਨੂੰ ਸ਼੍ਰੋਮਣੀ ਕਮੇਟੀ ਵੱਲ ਨਾ ਭੱਜ ਜਿਆ ਕਰੀਏ ਕਿ ਭਾਈ ਉਹਨਾਂ ਦਾ ਕੰਮ ਹੈ, ਉਹਨਾਂ ਨਹੀਂ। ਲੋਕਲ ਗੁਰਦੁਆਰੇ ਜਿੰਨੇ ਨੇ, ਪ੍ਰਬੰਧਕ ਨੇ, ਸਾਨੂੰ ਆਪ ਸੋਚਣਾ ਪੈਣਾ ਹੈ। ਨਹੀਂ ਤਾਂ ਮਾਫ ਕਰ ਦਿਓ, ਸਾਡੇ ਵਰਗੇ ਨੌਜਵਾਨ ਬਜ਼ੁਰਗੋ, ਆਪ ਦੱਸੋ ਵੀ ਕਿੰਨੇ ਕੁ ਆ ਰਹੇ ਨੇ ਇਸ ਪਾਸੇ? ਕੋਈ ਅਣਜਾਣੀ ਗੱਲ ਤੇ ਹੈ ਨਹੀਂ, ਨਹੀਂ ਆ ਰਹੇ, ਕਿਉਂਕਿ ਇਹ ਸਾਨੂੰ ਵੀ ਪਤਾ ਹੈ ਕਿ ਜੇ ਗੁਰੂ ਪਾਤਸ਼ਾਹ ਨੇ ਦਰਬਾਰ ਸਾਹਿਬ ਵਸਾਇਆ ਤਾਂ ਉਹਨਾਂ ਨੇ ਨਾਲ ਕਿਰਤ ਵੀ ਦਿੱਤੀ, ਕੰਮ ਵੀ ਦਿੱਤਾ, ਕਿ ਬਵੰਜਾ ਤਰ੍ਹਾਂ ਦੇ ਕਿੱਤੇ ਵੀ ਵਸਾਏ, ਕਿ ਭਾਈ ਕਿਰਤੀ ਸਿੰਘਾਂ ਨੂੰ ਕੰਮ ਵੀ ਚਾਹੀਦਾ ਏ, ਇਹਨਾਂ ਨੇ ਆਪਣਾ ਘਰ-ਬਾਰ ਚਲਾਉਣਾ ਏ, ਆਪਣੇ ਬੱਚੇ ਪਾਲਣੇ ਨੇ, ਇਹਨਾਂ ਨੇ ਵੀ ਭਾਈ ਸੁਪਨੇ ਹੁੰਦੇ ਨੇ ਛੋਟਾ ਜਿਹਾ ਘਰ ਬਣ ਜਾਏ, ਕੋਈ ਥੋੜਾ ਬਹੁਤਾ ਖਾਣ ਪੀਣ ਵਧੀਆ ਹੋਵੇ। ਜੇ ਇਹ ਗੱਲਾਂ ਸੰਗਤ ਨਹੀਂ ਸੋਚੇਗੀ ਕਿ ਸਾਡਾ ਗ੍ਰੰਥੀ ਭਾਈ ਇਦਾਂ ਹੀ ਨਹੀਂ ਰਹਿਣਾ ਚਾਹੀਦਾ ਕਿ ਉਹ ਵਿਚਾਰਾ ਸਾਈਕਲ ਤੇ ਆਉਂਦਾ ਏ, ਮੋਟਰਸਾਈਕਲ ਜੇ ਤੇ ਆਉਂਦਾ ਏ ਤੇ ਬਸ ਉਹ ਸਾਰੀ ਉਮਰ ਇਦਾਂ ਹੀ ਕੱਢ ਦੇ, ਨਹੀਂ, ਇਹ ਸੰਗਤ ਨੂੰ ਹੀ ਸੋਚਣਾ ਪੈਣਾ ਏ ਬਜ਼ੁਰਗੋ। ਇਹ ਆਰਥਿਕ ਪੱਖ ਸਾਨੂੰ ਆਪ ਰਲ ਮਿਲ ਕੇ ਹੀ ਵੇਖਣਾ ਪੈਣਾ ਏ। ਇਹ ਤੁਹਾਨੂੰ ਵੀ ਪਤਾ ਏ, ਗੁਰਦੁਆਰੇ ਵੀ ਚਲੋ ਖਰਚੇ ਹੁੰਦੇ ਨੇ, ਬਹੁਤ ਕੁਝ ਹੁੰਦਾ ਏ, ਬਿਜਲੀ ਦੇ ਬਿੱਲ ਨੇ, ਕਿੰਨੇ ਸੇਵਾਦਾਰਾਂ ਸਾਰਿਆਂ ਦੀਆਂ ਤਨਖਾਹਾਂ ਜਾਂਦੀਆਂ ਨੇ, ਪਰ ਜੇ ਆਪਾਂ ਇਹਨਾਂ ਦੇ ਆਰਥਿਕ ਪੱਖ ਨੂੰ ਅੱਜ ਨਹੀਂ ਵਿਚਾਰਿਆ ਤਾਂ ਮਾਫ ਕਰ ਦਿਓ ਜੀ, ਅੱਜ ਸੋਸ਼ਲ ਮੀਡੀਆ ਆਪ ਸਭ ਚਲਾਉਂਦੇ ਹੋਵੋਗੇ ਫੋਨ, ਕਿੰਨੇ ਰਾਗੀ, ਕਵੀਸ਼ਰ, ਗ੍ਰੰਥੀ ਇਹ ਕੰਮ ਛੱਡ ਕੇ ਕੋਈ ਹੋਰ ਕੰਮ ਕਰ ਰਹੇ ਨੇ, ਉਹ ਹੋਰ ਕੰਮਾਂ ਦੇ ਵਿੱਚ ਚੱਲ ਗਏ। ਮੈਨੂੰ ਬੜਾ ਦੁੱਖ ਹੁੰਦਾ ਹੁੰਦਾ ਏ, ਉਮਰ ਛੋਟੀ ਇਹ ਗੱਲਾਂ ਵੱਡੀਆਂ ਕਰ ਰਿਹਾ ਮੈਂ, ਕਿ ਜਿਸ ਜਗਤ ਗੁਰੂ ਤੋਂ ਦੁਨੀਆ ਮੰਗਣ ਆਉਂਦੀ ਏ, ਉਹਦੇ ਕੋਲ ਬੈਠਣ ਵਾਲਾ ਵਜ਼ੀਰ ਕਿਵੇਂ ਗਰੀਬ ਰਹਿ ਸਕਦਾ ਹੈ? ਉਹਦੇ ਕੋਲੇ ਬਿਲਕੁਲ ਹਜ਼ੂਰੀ 'ਚ ਹੀ ਰਹਿਣ ਵਾਲਾ, ਇੰਨਾ ਕੋਲੇ ਤੇ ਸੰਗਤ ਵੀ ਨਹੀਂ ਬੈਠਦੀ ਜਿੰਨਾ ਗੁਰੂ ਦਾ ਵਜ਼ੀਰ ਕੋਲੇ ਬੈਠਦਾ ਏ। ਉਹਦੇ ਕੋਲੇ ਬੈਠਣ ਵਾਲਾ ਪ੍ਰਚਾਰਕ ਸਾਰੀ ਉਮਰ ਇੱਕ ਸੇਵਾਦਾਰ ਨੇ ਗੁਰਦੁਆਰੇ ਕੱਢ ਦਿੱਤੀ, ਉਹ ਉੱਥੇ ਦਾ ਉੱਥੇ ਹੀ ਕਿਵੇਂ ਰਹਿ ਗਿਆ ਜਗਤ ਗੁਰੂ ਦੇ ਕੋਲ ਬੈਠਣ ਦੇ ਬਾਵਜੂਦ ਵੀ? ਅਸੀਂ ਇਹ ਗੱਲਾਂ ਦੀ ਜ਼ਿੰਮੇਵਾਰੀ ਨਹੀਂ ਚੁੱਕੀ, ਅਸੀਂ ਛੱਡ ਦਿੱਤਾ ਜੀ ਗੁਰੂ ਨੇ ਜਿਹਨੂੰ ਜਿਵੇਂ ਦੇਣਾ ਹੈ ਉਵੇਂ ਹੀ ਦੇਣਾ ਹੈ। ਨਹੀਂ, ਗੁਰੂ ਵੀ ਮਨੁੱਖਾਂ ਦੇ ਵਿੱਚ ਹੋ ਕੇ ਹੀ ਵਰਤਦਾ ਹੈ। ਕਿ ਰੱਬ ਜੀ ਇਦਾਂ ਵੱਖਰੇ ਰੂਪ ਦੇ ਵਿੱਚ ਆਵੇਗਾ, ਐਂ ਜਿਵੇਂ ਦੇਵਤੇ ਪ੍ਰਗਟ ਹੁੰਦੇ ਨੇ, ਜਿਵੇਂ ਟੈਲੀਵਿਜ਼ਨਾਂ ਵਿੱਚ ਵਿਖਾਇਆ ਜਾਂਦਾ ਏ ਕਿ ਰੱਬ ਪ੍ਰਗਟ ਹੋ ਗਿਆ ਏ ਤੇ ਉਹਨੇ ਪੁੱਛਿਆ, ਹਾਂ ਗ੍ਰੰਥੀ ਜੀ ਤੁਹਾਡੀ ਸੇਵਾ ਕਿਵੇਂ ਚੱਲ ਰਹੀ ਹੈ, ਚਲੋ ਤੁਹਾਨੂੰ ਅਮੀਰ ਕਰ ਦਈਏ, ਚਲੋ ਸੇਵਾਦਾਰ ਜੀ ਤੁਹਾਨੂੰ ਇੱਕ ਘਰ ਬਣਾ ਦਈਏ। ਐਦਾਂ ਤੇ ਕੁਝ ਨਹੀਂ ਨਾ ਜੀ ਹੋਣਾ। ਰੱਬ ਵਰਤਦਾ ਹੈ ਆ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਵਿੱਚ ਦੀ ਹੋ ਕੇ, ਰੱਬ ਵਰਤਦਾ ਹੈ ਇਨਸਾਨਾਂ ਦੇ ਵਿੱਚ ਹੋ ਕਰਕੇ। ਰੱਬ ਨੇ ਵੱਖਰੇ ਰੂਪ ਵਿੱਚ ਨਹੀਂ ਜੀ ਵਰਤਣਾ। ਉਹ ਇੱਕ ਛੋਟੀ ਜੀ ਕਹਾਣੀ ਬੜੇ ਵਾਰ ਆਪ ਨੇ ਸੁਣੀ ਹੋਵੇਗੀ। ਮਨੁੱਖ ਖੂਹ ਦੇ ਵਿੱਚ ਡਿੱਗ ਗਿਆ, ਕਈ ਜਾਣੇ ਬਚਾਉਣ ਆਉਂਦੇ ਨੇ, ਕਹਿੰਦਾ ਮੈਂ ਉਦੋਂ ਹੀ ਬਾਹਰ ਆਊਂ ਜਦੋਂ ਰੱਬ ਬਚਾਉਣ ਆਊ। ਮਰ ਕੇ ਰੱਬ ਕੋਲੇ ਚਲੇ ਗਿਆ, ਰੱਬ ਕਹਿੰਦਾ ਭਲਿਆ ਜਿੰਨੇ ਤੈਨੂੰ ਬਚਾਉਣ ਆਏ ਸੀ ਉਹ ਮੈਂ ਹੀ ਸੀ।
ਉਹ ਮੇਰਾ ਹੀ ਰੂਪ ਸੀ। ਤਾਂ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੈ, ਅਜੇ ਵੀ ਆਪਾਂ ਇਹ ਗੱਲਾਂ ਨੂੰ ਵਿਚਾਰੀਏ ਕਿ ਆਪਣੇ ਜਿਹੜੇ ਸੇਵਾਦਾਰ ਨੇ, ਜਿਹੜੇ ਗ੍ਰੰਥੀ ਪ੍ਰਚਾਰਕ ਨੇ, ਇੱਕ ਵਾਰ ਜਿਹੜਾ ਆ ਗਿਆ ਉਹਦਾ ਆਪ ਸੰਗਤ ਖੁਦ ਖਿਆਲ ਰੱਖੋ, ਉਹਨੂੰ ਖੁਦ ਪੁੱਛੋ, ਪੁੱਤ ਤੇਰਾ ਘਰ-ਬਾਰ ਕਿਵੇਂ ਹੈ, ਤੁਹਾਡੇ ਘਰ ਦਾ ਕਿਵੇਂ ਚੱਲ ਰਿਹਾ ਹੈ? ਰੱਬ ਨੇ ਸਾਨੂੰ ਬੜਾ ਕੁਝ ਬਖਸ਼ਿਆ ਹੈ, ਬੜਾ ਕੁਝ ਦਿੱਤਾ ਹੈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਤੁਹਾਨੂੰ ਰਲ ਮਿਲ ਕੇ ਨਾਲ ਲੈ ਕੇ ਚੱਲੀਏ, ਨਾਲ ਤੁਹਾਡੀ ਬਾਂਹ ਫੜੀਏ, ਤਾਂ ਰੱਬ ਸਾਡੇ ਵਿੱਚ ਹੋ ਕੇ ਵਰਤੇਗਾ ਜੀ, ਬਾਹਰੀ ਤੌਰ ਤੇ ਕਦੇ ਕੁਝ ਨਹੀਂ ਹੋਣਾ। ਤਾਂ ਮਾਫ ਕਰ ਦਿਓ, ਫਿਰ ਨੌਜਵਾਨੀ ਨੇ ਬਜ਼ੁਰਗੋ ਇੱਧਰ ਨੂੰ ਨਹੀਂ ਆਉਣਾ, ਇਹ ਸਮਾਂ ਬੜਾ ਭਿਅੰਕਰ ਚੱਲਣ ਦਿਆ ਹੈ। ਤਾਂ ਬਾਬਾ ਭਾਈ ਮਣੀ ਸਿੰਘ ਜੀ ਨੇ ਜਿਵੇਂ ਗ੍ਰੰਥੀ ਦੀ ਸੇਵਾ ਨਿਭਾਈ, ਜ਼ਿੰਮੇਵਾਰੀਆਂ ਨਿਭਾਈਆਂ, ਤਾਂ ਉਹਨਾਂ ਨੂੰ ਨਿਭਾਉਂਦੇ ਹੋਏ, ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਇਸ ਸੰਸਾਰ ਤੋਂ ਗੁਰੂ ਦੇ ਲੜ ਆਪਣੀ ਜ਼ਿੰਦਗੀ ਲਾਉਂਦੇ ਹੋਏ ਬੰਦ-ਬੰਦ ਕਟਵਾ ਕਰਕੇ ਉਹ ਸ਼ਹੀਦ ਹੋ ਗਏ। ਪਰ ਗੁਰੂ ਦਾ ਪੱਲਾ ਨਹੀਂ ਉਹਨਾਂ ਨੇ ਛੱਡਿਆ, ਗੁਰੂ ਦਾ ਰਸਤਾ ਨਹੀਂ ਛੱਡਿਆ। ਨਹੀਂ ਤੇ ਸਾਡੇ ਜੀਵਨ ਦੇ ਵਿੱਚ ਕਈ ਵਾਰ ਕੋਈ ਛੋਟਾ ਜਿਹਾ ਦੁੱਖ ਆ ਜਾਏ ਨਾ ਜੀ, ਅਸੀਂ ਗੁਰੂ ਨੂੰ ਹੀ ਮਾੜਾ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਮੈਂ ਕੱਲ੍ਹ ਵੀ ਇਹ ਗੱਲ ਕਰ ਰਿਹਾ ਸਾਂ, ਅਸੀਂ ਗੁਰੂ ਦੇ ਨਾਲ ਹੀ ਰੁੱਸ ਜਾਂਦੇ ਹਾਂ, ਅਸੀਂ ਪਰੇਸ਼ਾਨ ਹੋ ਜਾਂਦੇ ਹਾਂ। ਨਾ ਜੀ, ਗੁਰੂ ਕਦੇ ਵੀ ਦੁੱਖ ਨਹੀਂ ਦਿੰਦਾ, ਗੁਰੂ ਸੌਖੀ ਦਿੰਦਾ ਹੈ। ਮੈਂ ਸ਼ਬਦ ਦੇ ਅਰਥ ਪੂਰੇ ਕਰ ਦੇਵਾਂ। ਦਸ ਬੈਰਾਗਣ ਮੋਹਿ ਵਸ ਕੀਨੀ, ਪੰਚੋਂ ਕਾ ਮਿਟ ਨਾਉ, ਛਤਰ ਦੋਏ ਭਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਵੋ। ਕਿ ਜਿਹੜਾ ਮਨ ਹੈ ਉਹ ਹੁਣ ਅੰਮ੍ਰਿਤ ਦੇ ਨਾਲ ਭਰ ਲਿਆ ਹੈ। ਅੰਮ੍ਰਿਤ ਦਾ ਅਰਥ ਹੁੰਦਾ ਹੈ ਆਤਮਿਕ ਜੀਵਨ ਵਾਲੀ ਬਾਣੀ, ਉਹਦੇ ਨਾਲ ਹੁਣ ਬਿਖ ਨੂੰ ਮੈਂ ਬਾਹਰ ਕੱਢ ਦਿੱਤਾ ਹੈ। ਇਹ ਬੜੀਆਂ ਵੱਡੀਆਂ ਗੱਲਾਂ ਨੇ ਭਾਈ। ਬਿਖ ਦਾ ਅਰਥ ਹੁੰਦਾ ਹੈ ਜ਼ਹਿਰ। ਜਦੋਂ ਮਨ ਦੇ ਅੰਦਰ ਕਿਸੇ ਦੇ ਵੀ ਪ੍ਰਤੀ ਕੁਝ ਮਾੜਾ ਸੋਚਣਾ, ਚਿਤਵਣਾ ਬਿਲਕੁਲ ਖਤਮ ਹੋ ਜਾਏ, ਤਾਂ ਫਿਰ ਮਨ ਸਾਫ਼ ਹੁੰਦਾ ਹੈ, ਮਨ ਪਵਿੱਤਰ ਹੋ ਜਾਂਦਾ ਹੈ, ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ। ਕਿਉਂਕਿ ਆਪ ਸਮਝਿਓ ਬਜ਼ੁਰਗੋ, ਜਦੋਂ ਅਸੀਂ ਵਿਕਾਰਾਂ ਦੇ ਅਧੀਨ ਪਏ ਹੁੰਦੇ ਹਾਂ, ਵਿਕਾਰਾਂ ਦਾ ਬੋਝ ਇੱਕ ਸਾਡੇ ਦਿਮਾਗ ਤੇ ਬਣਦਾ ਹੈ, ਸੁਰਤ ਤੇ ਬਣਦਾ ਹੈ। ਪਰ ਜਦੋਂ ਮਨੁੱਖ ਦੇ ਅੰਦਰੋਂ ਇਹ ਸਭ ਕੁਝ ਬਾਹਰ ਹੋ ਜਾਂਦਾ ਏ, ਮਨੁੱਖ ਸ਼ਾਂਤ ਵੀ ਹੋਵੇਗਾ, ਸ਼ਾਂਤ ਚਿੱਤ ਵੀ ਉਹ ਬੈਠ ਸਕੇਗਾ, ਉਹਦਾ ਧਿਆਨ ਵੀ ਲੱਗੇਗਾ, ਮਨ ਵੀ ਲੱਗੇਗਾ, ਮਨ ਕਰਕੇ ਉਹ ਖੁਸ਼ ਵੀ ਰਹੇਗਾ, ਆਨੰਦਿਤ ਵੀ ਰਹੇਗਾ। ਤੇ ਜਿਹੜਾ ਮਨੁੱਖ ਵਿਕਾਰਾਂ ਦੇ ਵੱਸ ਪਿਆ ਹੈ, ਉਹ ਭਾਈ ਦੁਖੀ ਦਾ ਦੁਖੀ ਹੀ ਰਹਿੰਦਾ ਹੈ, ਭਾਵੇਂ ਕਿਤੇ ਵੀ ਚੱਲ ਜਾਏ, ਕਿਤੇ ਵੀ ਬੈਠਾ ਹੋਵੇ, ਉਹ ਖੁਸ਼ ਨਹੀਂ ਰਹਿ ਸਕਦਾ। ਉਹ ਗੁਰੂ ਕੋਲੇ ਆ ਕੇ ਵੀ ਪਰੇਸ਼ਾਨ ਰਹੇਗਾ, ਉਹ ਗੁਰੂ ਕੋਲ ਬੈਠ ਕੇ ਵੀ, ਗੁਰੂ ਦੀ ਬਾਣੀ ਸੁਣ ਕੇ ਵੀ ਉਹਦੇ ਜੀਵਨ ਵਿੱਚ ਆਨੰਦ ਨਹੀਂ ਜੀ ਆਉਣਾ, ਜਿਹਦੇ ਅੰਦਰ ਜ਼ਹਿਰ ਵਰਤ ਰਹੀ ਹੈ, ਜਿਹਦੇ ਅੰਦਰ ਵਿਕਾਰ ਵਾਪਰ ਰਹੇ ਨੇ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਨ, ਪਾਛੈ ਬਹੁਰ ਨ ਆਵਣ ਪਾਵੋ, ਅੰਮ੍ਰਿਤ ਬਾਣੀ ਘਟ ਤੇ ਉਚਰੋਂ, ਆਤਮ ਕੋ ਸਮਝਾਵੋ। ਹੁਣ ਬਾਬਾ ਨਾਮਦੇਵ ਜੀ ਕਹਿੰਦੇ ਮੈਂ ਜਨਮ ਮਰਨ ਦੇ ਵਿੱਚ ਨਹੀਂ ਆਵਾਂਗਾ, ਕਿਉਂਕਿ ਪਰਮਾਤਮਾ ਨੇ ਮੇਰੇ ਤੇ ਬਖਸ਼ਿਸ਼ ਕਰ ਦਿੱਤੀ ਹੈ, ਕਿਰਪਾ ਕਰ ਦਿੱਤੀ ਹੈ। ਤੇ ਮਨੁੱਖ ਦਾ ਜਨਮ ਮਰਨ ਦਾ ਗੇੜ ਕਦੋਂ ਖਤਮ ਹੁੰਦਾ ਏ ਜੀ? ਜਦੋਂ ਮਨ ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਅਭੇਦਤਾ ਹਾਸਲ ਕਰ ਲੈਂਦਾ ਹੈ। ਮਨੁੱਖ ਦਾ ਸਰੀਰ ਮਰਦਾ ਹੈ, ਮਨ ਨਹੀਂ ਜੀ ਮਰਦਾ। ਮਨ ਪਤਾ ਨਹੀਂ ਕਿੰਨੇ ਜਨਮ ਲੈਂਦਾ ਹੈ, ਕਿੰਨੇ ਵਾਰ ਪੈਦਾ ਹੁੰਦਾ ਹੈ, ਕਿਸ ਕਿਸ ਰੂਪ ਦੇ ਵਿੱਚ ਪੈਦਾ ਹੁੰਦਾ ਹੈ, ਕਿਉਂਕਿ ਮਨ ਆਪਣੀਆਂ ਆਦਤਾਂ ਦੇ ਦੁਆਰਾ, ਆਪਣੇ ਕਰਮਾਂ ਦੇ ਦੁਆਰਾ ਜਨਮ ਮਰਨ ਦੇ ਗੇੜ ਦੇ ਵਿੱਚ ਫਸਿਆ ਰਹਿੰਦਾ ਹੈ। ਜਿਵੇਂ ਬਾਬਾ ਕਬੀਰ ਜੀ ਦਾ ਇੱਕ ਬਚਨ ਹੈ ਜਿੱਥੇ ਉਹ ਬਖਸ਼ਿਸ਼ ਕਰਦੇ ਨੇ ਕਿ ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਇਸੇ ਹੀ ਸ਼ਬਦ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੂਟੈ। ਜਿਹੜਾ ਆਉਣ ਜਾਣ ਦਾ ਚੱਕਰ ਹੈ, ਜਨਮ ਮਰਨ ਦਾ ਗੇੜ ਹੈ, ਉਹ ਮਨੁੱਖ ਦਾ ਨਿਰੰਤਰ ਚੱਲਦਾ ਰਹਿੰਦਾ ਹੈ। ਇੱਕ ਤੇ ਸਰੀਰਕ ਮਰਨਾ ਹੈ, ਇਹ ਮਨ ਦੀ ਮੌਤ ਹੈ। ਮਨ ਕਰਕੇ ਪਤਾ ਨਹੀਂ ਅਸੀਂ ਭਾਈ ਕਿੰਨੇ ਵਾਰ ਰੋਜ਼ਾਨਾ ਮਰਦੇ ਹਾਂ। ਆਪ ਸੌਖੇ ਸ਼ਬਦਾਂ ਵਿੱਚ ਮੈਂ ਜੇ ਇਹ ਕਹਿ ਦੇਵਾਂ, ਜਦੋਂ ਵੀ ਜਿਸ ਵੀ ਟਾਈਮ ਪਰਮਾਤਮਾ ਦੇ ਨਾਲੋਂ ਸਾਡੀ ਸੁਰਤ ਥੋੜ੍ਹੀ ਜਿਹੀ ਵੀ ਪਾਸੇ ਹੁੰਦੀ ਹੈ, ਉਸੇ ਹੀ ਸਮੇਂ ਆਤਮਿਕ ਤੌਰ ਤੇ ਅਸੀਂ ਮਰ ਜਾਂਦੇ ਹਾਂ। ਆਖਾਂ ਜੀਵਾਂ ਵਿਸਰੇ ਮਰ ਜਾਉ। ਜਦੋਂ ਵੀ ਪਰਮਾਤਮਾ ਦੀ ਯਾਦ ਵਿਸਰੀ, ਸੰਸਾਰਿਕ ਪਦਾਰਥਾਂ ਨੇ, ਸੰਸਾਰਿਕ ਚੀਜ਼ਾਂ ਨੇ, ਸੰਸਾਰਿਕ ਰੌਲੇ ਗੋਲੇ ਨੇ, ਪਰਿਵਾਰਕ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਚੀਜ਼ਾਂ ਨੇ ਪ੍ਰਭਾਵ ਪਾ ਲੈਣਾ ਹੈ ਤੇ ਅਸੀਂ ਆਤਮਿਕ ਤੌਰ ਤੇ ਮਰ ਜਾਂਦੇ ਹਾਂ। ਇੱਕ ਗੱਲ ਮੈਂ ਕਹਿ ਕੇ ਫਿਰ ਸ਼ਬਦ ਤੇ ਆਵਾਂ। ਗੁਰਬਾਣੀ ਦੇ ਅੰਦਰ ਧਿਆਨ ਦੀ ਗੱਲ ਬਹੁਤ ਕੀਤੀ ਗਈ ਹੈ। ਧਿਆਨ ਦਾ ਅਰਥ ਕੀ ਹੁੰਦਾ ਹੈ ਜੀ ਬਜ਼ੁਰਗੋ? ਜਦੋਂ ਅਸੀਂ ਪਰਮਾਤਮਾ ਦੀ ਯਾਦ ਦੇ ਵਿੱਚ ਬੈਠੇ ਹਾਂ, ਕੋਈ ਫੁਰਨਾ ਨਹੀਂ ਚੱਲ ਰਿਹਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਿਕਾਰ ਨਹੀਂ ਚੱਲ ਰਿਹਾ, ਸੁਰਤ ਦੇ ਅੰਦਰ ਕੋਈ ਵਿਚਾਰ ਹੈ ਹੀ ਨਹੀਂ। ਪਤਾ ਨਹੀਂ ਆਪ ਨੇ ਕਦੇ ਇਸ ਤਰ੍ਹਾਂ ਮਹਿਸੂਸ ਕੀਤਾ ਹੈ ਜਾਂ ਨਹੀਂ ਕੀਤਾ। ਕਦੇ ਧਿਆਨ ਦੇ ਵਿੱਚ ਬੈਠੇ ਹੋਏ ਬੜਾ ਜ਼ਰੂਰੀ ਹੈ, ਦਸ ਪੰਜ ਮਿੰਟ ਜਦੋਂ ਵੀ ਸਮਾਂ ਲੱਗਦਾ ਹੈ, ਕਦੇ ਘਰੇ ਭਾਵੇਂ ਗੁਰਦੁਆਰੇ ਬੈਠਣ ਦੀ ਕੋਸ਼ਿਸ਼ ਕਰਿਓ ਤੇ ਕੋਸ਼ਿਸ਼ ਕਰਿਓ ਵੀ ਸੁਰਤ ਦੇ ਅੰਦਰ ਕੋਈ ਖਿਆਲ ਨਾ ਆਵੇ। ਇਹ ਧਿਆਨ ਦੀ ਗੱਲ ਬਹੁਤ ਕੀਤੀ ਗਈ ਹੈ ਗੁਰਬਾਣੀ 'ਚ, ਪਰ ਕਦੇ ਐਸਾ ਮਹਿਸੂਸ ਜੇ ਹੋਇਆ ਹੋਵੇ ਬੜੀ ਵੱਡੀ ਗੱਲ ਹੈ ਕਿ ਸੁਰਤ ਦੇ ਵਿੱਚ ਜਦੋਂ ਕੋਈ ਵੀ ਸੁਰਤ ਦੇ ਵਿੱਚ ਖਿਆਲ ਨਹੀਂ ਚੱਲ ਰਿਹਾ, ਉਦੋਂ ਅਸੀਂ ਆਤਮਿਕ ਤੌਰ ਤੇ ਜਾਗਦੇ ਹੁੰਦੇ ਹਾਂ, ਕਿਉਂਕਿ ਉਦੋਂ ਸਿਰਫ ਪਰਮਾਤਮਾ ਹੀ ਪਰਮਾਤਮਾ ਹੈ, ਉਦੋਂ ਹੀ ਪਰਮਾਤਮਾ ਵਾਪਰਦਾ ਹੈ। ਜਦੋਂ ਹੀ ਧਿਆਨ ਪਰਮਾਤਮਾ ਵਾਲੇ ਪਾਸਿਓਂ ਦੂਰ ਹੋਇਆ, ਫਿਰ ਬੰਦਾ ਮਰਿਆ ਹੀ ਹੁੰਦਾ ਹੈ।
ਫਿਰ ਬੰਦਾ ਆਤਮਿਕ ਤੌਰ ਤੇ ਮਰ ਚੁੱਕਾ ਹੁੰਦਾ ਹੈ ਤੇ ਵਿਕਾਰਾਂ ਦੇ ਵਿੱਚ ਹੀ ਜ਼ਿੰਦਗੀ ਜਿਉਂ ਰਿਹਾ ਹੁੰਦਾ ਹੈ। ਸੋ ਜਦੋਂ ਵੀ ਆਪ ਕੰਮਕਾਰ ਕਰ ਰਹੇ ਹੋ, ਘਰ ਦਾ ਕੁਝ ਵੀ ਕਰ ਰਹੇ ਹੋ, ਜੇ ਤੇ ਉਹ ਸ਼ਬਦ ਜਿਹੜਾ ਅਸੀਂ ਬਹੁਤ ਵਾਰ ਵਿਚਾਰਿਆ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ, ਜੇ ਤੇ ਚਿੱਤ ਪਰਮਾਤਮਾ ਦੇ ਨਾਲ ਰਹਿੰਦਾ ਹੈ, ਫਿਰ ਭਾਵੇਂ ਕੁਝ ਵੀ ਕਰਦੇ ਰਹੀਏ, ਭਾਵੇਂ ਕਿਤੇ ਵੀ ਖੜੇ ਹੋਈਏ, ਭਾਵੇਂ ਕੋਈ ਵੀ ਕੰਮ ਕਰ ਰਹੇ ਹੋਈਏ, ਫਿਰ ਮਨੁੱਖ ਆਤਮਿਕ ਤੌਰ ਤੇ ਜਾਗਦਾ ਹੈ, ਫਿਰ ਆਤਮਿਕ ਤੌਰ ਤੇ ਜਿਉਂ ਰਿਹਾ ਹੈ, ਨਹੀਂ ਤੇ ਬੰਦਾ ਮਰ ਜਾਂਦਾ ਹੈ, ਵਿਕਾਰਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਸੋ ਬਜਰ ਕੁਠਾਰ ਮੋਹਿ ਹੈ ਛੀਨਾ।